ਧੰਨ ਗੁਰਦੇਵ। ਪਹਿਲਾਂ ਤਾਂ ਮੈਂ ਜਗਤ ਗੁਰੂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਨ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਵਧਾਈਆਂ, ਕਿਉਂਕਿ ਅੱਜ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਅਹ, ਨਕੋਦਰ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਔਰ ਗੁਰੂ ਮਹਾਰਾਜ ਜੀ ਨੇ ਬਰਾਬਰਤਾ ਮੰਗੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਤੋ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਤਕਰੀਬਨ ਨੌਂ ਤਰੀਕ ਤੋਂ ਮਨਾਇਆ ਜਾ ਰਿਹਾ ਸਾਡੇ ਮੁਹੱਲੇ ਦੇ ਵਿੱਚ। ਰੋਜ਼ ਸ਼ੋਭਾ ਯਾਤਰਾ ਔਰ ਪ੍ਰਭਾਤ ਫੇਰੀਆਂ ਅਹ, ਨਿਕਲ ਰਹੀਆਂ ਨੇ, ਕਿਉਂਕਿ ਇਹ ਸ਼ੋਭਾ ਯਾਤਰਾ ਹੀ ਹੁੰਦੀ ਹੈ ਜਦੋਂ ਆਪਾਂ ਸਵੇਰ ਨੂੰ ਪੂਰੇ ਮੁਹੱਲੇ ਦੇ ਵਿੱਚ ਰਾਉਂਡ ਲਾਉਂਦੇ ਆ ਔਰ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਂਦੇ ਆ। ਔਰ ਮੈਂ ਬਹੁਤ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਿਮਾਣਾ ਜਿਹਾ ਬਣ ਕੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਾਨੂੰ ਮੌਕਾ ਦਿੱਤਾ ਸੀ ਅਹ, ਕਾਉਂਸਲਰ ਬਣਨ ਦਾ, ਔਰ ਪਤਾ ਨਹੀਂ ਅਸੀਂ ਉਸ ਪੂਰਨੇ ਤੇ ਖਰੇ ਚੱਲਦੇ ਆ ਕਿ ਨਹੀਂ, ਇਹ ਪ੍ਰਮਾਤਮਾ ਜਾਣਦਾ। ਲੇਕਿਨ ਹੁਣ ਤੱਕ ਮੇਰੀ ਟਰਮ ਦੇ ਵਿੱਚ ਤਕਰੀਬਨ ਤਕਰੀਬਨ ਦੋ ਕਰੋੜ ਦੇ ਕਰੀਬ ਮੁਹੱਲਿਆਂ ਦੇ ਕੰਮ ਹੋ ਚੁੱਕੇ ਆ, ਜਿਹਦੇ ਵਿੱਚ ਕੁਝ ਗਲੀਆਂ ਬਣੀਆਂ, ਜਿੱਦਾਂ ਬਾਪੂ ਲਾਲ ਬਾਦਸ਼ਾਹ ਦੀ ਡੇਰੇ ਵਾਲੀ ਗਲੀ ਆ, ਇੱਧਰ ਆਪਣੇ ਕਮਿਊਨਿਟੀ ਹਾਲ ਵਾਲੀ ਨਵੀਂ ਗਲੀ ਬਣੀ ਆ, ਔਰ ਬੁੱਧ ਵਿਹਾਰ ਵਾਲੀ ਇੱਧਰ ਸਾਡੇ ਫੌਜੀ ਸਾਰੋਕੇ ਉਧਰ ਕਲੋਨੀ ਵਾਲੇ ਪਾਸੇ, ਉਹ ਵੀ ਸਾਰੀਆਂ ਕਲੋਨੀਆਂ ਤਕਰੀਬਨ ਤਿਆਰ ਹੋਈਆਂ। ਨਵੀਂ ਆਬਾਦੀ ਦੇ ਵਿੱਚ ਲੋਕਾਂ ਵਾਲੀ ਰੋਡ ਬਣੀ ਔਰ ਹਾਈ ਸਕੂਲ ਦੀ ਬੈਕ ਸਾਈਡ ਤੇ ਵੀ ਬਹੁਤ ਸਾਰੀਆਂ ਬਣੀਆਂ, ਕਿਉਂਕਿ ਮੈਂ ਅ, ਪੂਰੇ ਮੁਹੱਲੇ ਦਾ ਵੀ ਔਰ ਨਾਲ ਦੇ ਮੁਹੱਲੇ ਦਾ ਵੀ, ਜਿਹੜਾ ਮੇਰੇ ਜਿੰਨੇ ਵੀ ਵਾਰਡ ਦੇ ਵਿੱਚ ਆਉਂਦੇ ਆ, ਤਕਰੀਬਨ ਤਕਰੀਬਨ ਮੈਨੂੰ ਸਾਰੇ ਹੀ ਅ, ਪਾਸੇ ਦੇਖਣੇ ਪੈਂਦੇ ਆ। ਔਰ ਬੜੀ ਖੁਸ਼ੀ ਦੀ ਇਹ ਵੀ ਗੱਲ ਹੈ ਕਿ ਜਿੰਨਿਆਂ ਕੁ ਨਾਲ ਮੈਂ ਵਾਅਦਾ ਕੀਤਾ ਸੀ ਰੋਡ ਬਣਾਉਣ ਦਾ, ਗਲੀਆਂ ਦਾ, ਉਹ ਵੀ ਬਣੀਆਂ। ਔਰ ਸਤਿਗੁਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਕਮਿਊਨਿਟੀ ਹਾਲ ਜਿਹੜਾ ਬਣਿਆ ਆ, ਲੈਂਟਰ ਪਿਆ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਐਨ ਆਰ ਆਈ ਵੀਰਾਂ ਦਾ thanks ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਸਾਰਾ ਅ, ਪੈਸਾ ਭੇਜਿਆ, ਬਹੁਤ ਸਾਰੀ ਮਾਇਆ ਭੇਜੀ। ਔਰ ਸਾਡੇ ਬਾਊ ਅ, ਚਰਨਦਾਸ ਜੀ ਅੰਕਲ ਜੀ, ਇਹ ਤਕਰੀਬਨ ਦੋ ਹਜ਼ਾਰ ਛੇ ਦੀ ਗੱਲ ਹੈ ਚਾਚਾ ਜੀ, ਦੋ ਹਜ਼ਾਰ ਛੇ ਚ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਗਿਆ, ਉਦੋਂ ਬਾਦਲ ਸਰਕਾਰ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਇਹ ਰੋਡ ਜਿਹੜਾ ਆ ਨਾਲੇ ਤੋਂ ਤੇਤੀ ਫੁੱਟ ਪਿੱਛੇ ਨੂੰ ਜਾਣਾ, ਨਾਲੇ ਤੋਂ ਤੇਤੀ ਫੁੱਟ ਪਿੱਛੇ ਨੂੰ। ਤੇ ਉਦੋਂ ਪਤਾ ਲੱਗਾ ਕਿ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਵੀ ਤੇਤੀ ਫੁੱਟ ਵਿੱਚ ਆ ਜਾਣਾ ਤੇ ਰਹਿਣਾ ਕੱਖ ਨਹੀਂ। ਤੇ ਇਸ ਕਰਕੇ ਫਿਰ ਮੁਹੱਲੇ ਨੇ ਸਾਰੇ ਨੇ ਰਲ ਕੇ।
ਉਹ ਛੋਟੇ
ਮਹੱਲੇ ਨੇ ਸਾਰੇ ਨੇ ਰਲ ਕੇ ਔਰ ਇਹ ਤਕਰੀਬਨ ਤਕਰੀਬਨ ਸੱਠ ਮਰਲੇ ਦੇਖ ਪਚਵੰਜਾ ਕੁ ਮਰਲੇ ਜਿਹੜੇ ਆ ਜਗ੍ਹਾ ਲਈ ਆ। ਔਰ ਚਾਚਾ ਜੀ ਨੇ ਪੰਦਰਾਂ ਲੱਖ ਰੁਪਈਆ ਉਸ ਵੇਲੇ, ਅੱਜ ਦਾ ਕਰੋੜ ਰੁਪਈਆ ਬਣਦਾ, ਉਸ ਵੇਲੇ ਇਹਨਾਂ ਨੇ ਪੰਦਰਾਂ ਲੱਖ ਰੁਪਈਆ ਤੇ ਪੰਜ ਲੱਖ ਮਹੱਲੇ ਦੇ ਵਿੱਚੋਂ ਇਕੱਠਾ ਹੋਇਆ ਸੀ, ਜੋ ਕਿ ਆਪਾਂ ਪੰਦਰਾਂ ਕੁ ਲੱਖ ਦੀ ਜਗ੍ਹਾ ਸੀ, ਬਾਕੀ ਰੁਪਈਏ ਵੱਧ ਵੀ ਗਏ ਸੀ। ਔਰ ਬੜੀ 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 ਵੱਡੀ ਗੱਲ ਆ ਕਿ ਨੀਂਹ ਪੱਥਰ ਰੱਖਣ ਵਾਲਾ ਜਿਹੜਾ ਆ, ਉਹਨੂੰ ਵੀ ਯਾਦ ਰੱਖਣਾ ਚਾਹੀਦਾ ਆ। ਔਰ ਇਹਨਾਂ ਨੇ ਉਸ ਵੇਲੇ ਪੰਦਰਾਂ ਲੱਖ ਰੁਪਈਆ ਜਿਹੜਾ ਇਕੱਠਾ ਕਰਕੇ ਦਿੱਤਾ ਸੀ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਾਡੇ ਅਜੇ ਪ੍ਰਧਾਨ ਜੀ ਵੀ ਹੁਣ ਇੱਥੇ ਬੈਠੇ ਆ। ਦੋ ਹਜ਼ਾਰ ਉੱਨੀ ਦੇ ਵਿੱਚ ਤੁਗਲਕਾਬਾਦ ਦਿੱਲੀ, ਸਾਡਾ ਉਹ ਜੋ ਬਾਦਸ਼ਾਹ ਸਿਕੰਦਰ ਲੋਧੀ ਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਅਠਾਸੀ ਏਕੜ ਜ਼ਮੀਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਹ, ਜਗ੍ਹਾ ਦਿੱਤੀ ਸੀ ਗੁਰਦੁਆਰੇ ਵਾਸਤੇ, ਅਠਾਸੀ ਏਕੜ, ਕਿਉਂਕਿ ਗੁਰੂ ਮਹਾਰਾਜ ਜੀ ਦੇ ਬਹੁਤ ਸਾਰੇ ਰਾਜੇ ਉਸ ਵੇਲੇ ਚੇਲੇ ਹੋਏ ਆ। ਉਹਨਾਂ ਦੇ ਵਿੱਚੋਂ ਸਿਕੰਦਰ ਲੋਧੀ ਜੀ ਨੇ ਅਠਾਸੀ ਏਕੜ, ਯਾਨੀ ਕਿ ਅਠਾਸੀ ਖੱਤੇ ਦਿੱਤੇ ਸੀ। ਤੇ ਉਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਸੀਗੀ ਦਿੱਲੀ ਦੇ ਵਿੱਚ ਤੇ ਸੈਂਟਰ ਦੀ ਸਰਕਾਰ ਬੀਜੇਪੀ ਦੀ ਸੀਗੀ। ਔਰ ਆਮ ਆਦਮੀ ਪਾਰਟੀ ਤੇ ਬੀਜੇਪੀ ਦੋਨੇ ਸਰਕਾਰਾਂ ਸੀ। ਉਸ ਵੇਲੇ ਸਾਡਾ ਉਹ ਗੁਰਦੁਆਰਾ ਸਾਹਿਬ ਮੰਦਿਰ ਦਿੱਲੀ ਦੇ ਵਿੱਚ ਢਾਇਆ ਗਿਆ ਔਰ ਉੱਤੇ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਗਿਆ। ਔਰ ਉਹ ਕਬਜ਼ਾ ਜਦੋਂ ਕੀਤਾ ਗਿਆ ਤੇ ਸੰਗਤਾਂ ਦੇ ਵਿੱਚ ਰੋਸ ਆਇਆ, ਪੰਜਾਬ ਤੋਂ ਵੀ, ਹੋਰ ਵੀ ਬਾਹਰੋਂ ਵੀ ਬਹੁਤ ਸੰਗਤਾਂ ਗਈਆਂ, ਜਿੱਥੇ ਜਿੱਥੇ ਆਪਣੇ ਲੋਕ ਵੱਸਦੇ ਆ। ਔਰ ਇੱਕ ਬਹੁਤ ਵੱਡਾ ਇਕੱਠ ਹੋਇਆ ਔਰ ਉੱਥੇ ਧਰਨੇ ਮੁਜ਼ਾਹਰੇ ਲੱਗੇ ਤੇ ਧਰਨੇ ਮੁਜ਼ਾਹਰਿਆਂ ਤੋਂ ਬਾਅਦ ਸਾਨੂੰ ਅਠਾਸੀ ਖੱਤਿਆਂ ਦੇ ਵਿੱਚੋਂ ਸੱਤ ਮਰਲੇ ਤੋਂ ਵੀ ਘੱਟ ਜਗ੍ਹਾ ਮਿਲੀ। ਸੱਤ ਮਰਲਿਆਂ ਤੋਂ ਵੀ ਘੱਟ ਜਗ੍ਹਾ ਸਾਨੂੰ ਮਿਲੀ ਦਿੱਲੀ ਦੇ ਵਿੱਚ। ਉਸ ਵੇਲੇ ਬੀਜੇਪੀ ਸਰਕਾਰ, ਸੈਂਟਰ ਦੀ ਗਵਰਨਮੈਂਟ, ਆਮ ਆਦਮੀ ਪਾਰਟੀ ਦੀ ਸਰਕਾਰ ਅ, ਦਿੱਲੀ ਦੇ ਵਿੱਚ। ਔਰ ਅੱਜ ਦੀ ਡੇਟ ਇਹ ਵੀ ਸੁਣ ਲਓ, ਜਿਹੜੀ ਸੱਤ ਮਰਲੇ ਮਿਲੀ ਆ, ਉੱਥੇ ਵੀ ਕੰਡਿਆਂ ਦੀ ਬਾੜ ਕੀਤੀ ਹੋਈ ਆ, ਅਸੀਂ ਇੱਕ ਇੱਟ ਵੀ ਨਹੀਂ ਲਾ ਸਕਦੇ। ਔਰ ਮੈਂ ਸਤਿਕਾਰਯੋਗ ਜੇ ਬੀਬੀ ਇੰਦਰਜੀਤ ਕੌਰ ਮਾਨ ਜੀ, ਸਾਡੇ ਐਮਐਲਏ ਸਾਹਿਬ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਉਹਨਾਂ ਨੇ ਵੀ ਕਮਿਊਨਿਟੀ ਹਾਲ ਦਾ ਨੀਂਹ ਅ, ਲੈਂਟਰ ਦੇ ਵਿੱਚ ਕਾਫੀ ਸਹਿਯੋਗ ਦਿੱਤਾ ਸੀ ਔਰ ਬਾਰਾਂ ਲੱਖ ਅਠੱਤੀ ਹਜ਼ਾਰ ਰੁਪਈਆ ਜਿਹੜਾ ਕਿ ਮਿਊਨਿਸਪਲ ਫੰਡ ਦੇ ਵਿੱਚੋਂ ਵੀ ਆਇਆ, ਬਾਰਾਂ ਲੱਖ ਅਠੱਤੀ ਹਜ਼ਾਰ ਰੁਪਈਆ ਮਿਊਨਿਸਪਲ ਫੰਡ ਚੋਂ ਵੀ ਆਇਆ ਤੇ ਬੀਬੀ ਦੇ ਕਰ ਕਮਲਾਂ ਦੇ ਵਿੱਚੋਂ ਵੀ ਲੱਗਾ। ਲੇਕਿਨ ਅੱਜ ਦੋਨੇ ਸਰਕਾਰਾਂ, ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਦਿੱਲੀ ਦੇ ਵਿੱਚ ਵੀ ਆਮ ਆਦਮੀ ਸਰਕਾਰ ਆ। ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਾਡੇ ਇੱਥੇ ਲੈਂਟਰ ਦੇ ਵਿੱਚ ਵੱਧ ਚੜ੍ਹ ਕੇ ਸਾਡੇ ਐਮਐਲਏ ਸਾਹਿਬ ਨੇ ਹਿੱਸਾ ਲਿਆ ਤੇ ਸਾਡੀ ਉਹ ਜਿਹੜੀ ਜ਼ਮੀਨ ਹੈ ਅਠਾਸੀ ਏਕੜ ਅਠਾਸੀ ਖੱਤੇ, ਜੇ ਸਾਨੂੰ ਉਹ ਵੀ ਵਾਪਸ ਦੇ ਇਹ ਸਰਕਾਰਾਂ ਦਵਾ ਦੇਣ ਤੇ ਮੈਂ ਇਹਨਾਂ ਦਾ ਆਭਾਰੀ ਹਾਂ ਬਹੁਤ ਬਹੁਤ। ਔਰ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਮਾਂ ਦਾ ਜਾਚਕ ਬੋਲਦਾ ਜੀ, ਕੋਈ ਗਲਤੀ ਮਲਤੀ ਹੋ ਗਈ ਤੇ ਮੇਰੇ ਤੋਂ ਮੈਨੂੰ ਮਾਫ ਕਰਿਓ। ਔਰ ਮੈਂ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਮੈਂ ਦਾਸ ਜਿਹਾ ਨਿਮਾਣਾ ਜਿਹਾ ਆ, ਲੇਕਿਨ ਸਮੇਂ-ਸਮੇਂ ਤੇ ਦੱਸਣਾ ਜ਼ਰੂਰ ਆ ਕਿ ਸਾਡੇ ਅਠਾਸੀ ਏਕੜ ਖੋਹ ਕੇ, ਅਠਾਸੀ ਖੱਤੇ ਖੋਹ ਕੇ ਤੇ ਸਾਨੂੰ ਸੱਤ ਜਿਹੜੇ ਮਿਲੇ ਆ, ਉਹ ਵੀ ਕੰਡਿਆਂ ਦੀ ਦੀਵਾਰ ਕੀਤੀ ਹੋਈ ਆ, ਉਹ ਅਸੀਂ ਉੱਥੇ ਇੱਟ ਵੀ ਨਹੀਂ ਲਾ ਸਕਦੇ। ਤੇ ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਇਸ ਵੇਲੇ ਮੌਕਾ ਆ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਉਹ ਪੰਜਾਬ 'ਚ ਵੀ ਆ ਤੇ ਦਿੱਲੀ ਦੇ ਵਿੱਚ ਵੀ ਆ, ਤੇ ਜੇ ਸਾਨੂੰ ਉਹ ਸਾਡੀ ਜ਼ਮੀਨ ਵਾਪਸ ਮਿਲ ਜਾਵੇ ਤੇ ਸਾਧ ਸੰਗਤ ਨੂੰ ਹੋਰ ਕੀ ਚਾਹੀਦਾ ਆ? ਤੇ ਫਿਰ ਗੁਰੂ ਮਹਾਰਾਜ ਜੀ ਦਾ। ਬਾਕੀ ਇੱਕ ਹੋਰ ਵੀ ਗੱਲ ਆ ਕਿ ਬੇਗਮਪੁਰਾ ਬੇਗਮਪੁਰਾ ਤਦੇ ਹੀ ਵਸਣਾ ਜੇ ਸਾਨੂੰ ਏਕਾ ਕਰਨਾ ਪੈਣਾ। ਔਰ ਅਸੀਂ ਜਦੋਂ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਆਉਂਦਾ, ਵੀਹ ਪੱਚੀ ਦਿਨ ਢੋਲਕੀਆਂ ਛੈਣੇ ਤਾਂ ਵਜਾਉਂਦੇ ਆ, ਲੇਕਿਨ ਜਦੋਂ ਵੋਟਾਂ ਆਉਂਦੀਆਂ ਉਦੋਂ ਸਾਡਾ ਏਕਾ ਨਹੀਂ ਹੁੰਦਾ, ਕਿਉਂਕਿ ਬਾਬਾ ਸਾਹਿਬ ਨੇ ਏਕੇ ਦੀ ਗੱਲ ਕੀਤੀ ਆ। ਜੇ ਆਪਾਂ ਏਕਾ ਹੋਵੇਗਾ ਤੇ ਫੇਰ ਹੀ ਸਭ ਕੁਝ ਬਣਨਾ। ਜ਼ਿਆਦਾ ਕੁਝ ਮੈਂ ਨਹੀਂ ਕਹਿੰਦਾ। ਜੈ ਭੀਮ, ਜੈ ਭਾਰਤ, ਭਾਰਤ ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਭਾਰਤ।